ਇਹ ਤੀਜੇ ਸੂਏ ਵਾਸਤੇ ਗੱਭਣ ਹੈ ਇਹ। ਐਤਕੀ ਬਈ ਤੇਰਾਂ ਚੌਦਾਂ ਤਾਂ ਦਊਗੀ ਦਊਗੀ, ਜਿਹੜੇ ਹਿਸਾਬ ਨਾਲ ਮਤਲਬ ਐਤਕੀ ਸਾਂਭੀ ਇਹਨਾਂ ਨੇ ਤੇ ਮਤਲਬ ਪੰਦਰਾਂ ਸੋਲਾਂ ਤੱਕ ਦੋ ਕਿਲੋ ਦਾ ਜੰਪ ਤਾਂ ਮਾਰ ਹੀ ਜਾਂਦਾ ਜਾਨਵਰ।
ਹੂੰ ਹੂੰ ਸਾਂਭੀ ਪਲੀ ਚੰਗੀ ਆ, ਤਕਰੀਬਨ ਚੰਗੀ ਆ, ਸਾਫ ਸੁਥਰੀ ਆ, ਕੁੰਡੇ ਸਿੰਗ ਆ ਤੇ ਥਣ ਥੁਣ ਵੀ ਚੰਗੇ ਆ। ਬੰਦ ਇੱਥੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਵੀਡੀਓ ਦੇ ਵਿੱਚ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਸ ਵਾਰ ਇਹਨੇ ਸੂਣਾ, ਤਕਰੀਬਨ ਪੰਜ ਸੱਤ ਦਿਨ ਇਹਦੇ ਦਿਨ ਪੂਰੇ ਹੋਣ ਦੇ ਪਏ ਆ। ਕੋਈ ਵਪਾਰ ਦਾ ਕੰਮ ਨਹੀਂ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਆਈਂ ਪਸ਼ੂ ਰੱਖੇ ਹੋਏ ਆ। ਉਹਨਾਂ ਪਸ਼ੂਆਂ ਦੇ ਵਿੱਚੋਂ ਇਹ ਮੱਝ ਵਿਕਾਊ ਕਰੀ ਹੈ ਤੇ ਜੋ ਇਹਦੀ ਬਣਦੀ ਡਿਟੇਲ ਆ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਈਆਂ ਦੇ ਦੱਸਣ ਮੁਤਾਬਕ ਦੂਜੇ ਸੂਏ ਦਾ ਵਧੀਆ ਦੁੱਧ ਦਿੱਤਾ ਹੋਇਆ। ਤੇ ਬਾਕੀ ਬਾਅਦ ਦੇ ਵਿੱਚ ਤੁਹਾਨੂੰ ਆਪਾਂ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹਦੀ ਓਪਰੇ ਤੋਂ ਪਸ਼ੂ ਡਰ ਜਾਂਦਾ ਵਾ। ਤੇ ਆਏ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਣੀ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਆਪਣਾ ਨਾਂ ਕੁਲਵਿੰਦਰ ਸਿੰਘ ਹੈ ਬਾਈ।
ਠੀਕ ਹੈ।
ਹਾਂਜੀ।
ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਆ ਨਾ?
ਹਾਂਜੀ, ਇਹ ਆਪਣੀ ਨੀ ਗੀ, ਮਤਲਬ ਇਹ ਇਹ ਆਪਣਾ ਯਾਰ ਮਿੱਤਰ ਉਹਨਾਂ ਦੀ ਸੀਗੀ ਮੱਝ ਤੇ ਉਹ ਮਤਲਬ ਵੀਡੀਓ ਦੇ ਮੂਹਰੇ ਆਉਂਦੇ ਨੇਗੇ, ਸੰਗ ਜੀ ਮੰਨਦੇ।
ਹਾਂਜੀ, ਹੂੰ
ਮੈਂ ਕਿਹਾ ਵੀ ਚੱਲ ਮੈਂ ਬੋਲ ਦਿੰਦਾ, ਚੱਲ ਜੇ ਬਾਹਲਾ ਤਾਂ।
ਠੀਕ ਆ।
ਹਾਂ, ਵੀ ਉਹਨਾਂ ਦਾ ਵਪਾਰ ਦਾ ਕੰਮ ਨਹੀਂ, ਮਤਲਬ ਉਹਨਾਂ ਘਰੇਲੂ ਜਾਨਵਰ ਆ ਉਹਨਾਂ ਦੇ ਆਪਦੇ।
ਠੀਕ ਆ, ਘਰੇਲੂ ਹੀ ਆ ਜਾਣੀ।
ਹਾਂ ਬਈ ਹਾਂ।
ਠੀਕ ਹੈ। ਤੇ ਕੀ ਡਿਟੇਲ ਹੈ ਜੀ, ਕਿਹੜੇ ਸੂਏ ਸੂਣਾ?
ਡਿਟੇਲ ਇਹਦੀ ਬਈ ਇਹ ਤੀਜੇ ਸੂਏ ਵਾਸਤੇ ਗੱਭਣ ਹੈ ਇਹ।
ਤੀਜੇ ਸੂਏ ਸੂਣਾ ਇਸ ਵਾਰ?
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਹੈਗੇ?
ਇਹਦੇ ਦਿਨ ਸੱਤ ਕੁ ਦਿਨ ਪਏ ਆ ਜੀ।
ਹਫਤਾ ਪਿਆ ਦਿਨ ਪੂਰੇ ਹੋਣ ਦਾ।
ਹਫਤਾ ਪਿਆ ਜੇ, ਹਾਂ, ਕਈ ਵਾਰੀ ਗੱਡੀ ਦੇ ਜਾਣ ਆਉਣ ਨਾਲ ਭਾਵੇਂ ਕੋਈ ਹਨਾ ਇੱਕ ਦੋ ਦਿਨ ਹਨਾ।
ਆ ਉਹ ਤਾਂ ਦਿਨ ਵੱਧ ਵੀ ਲਿਆ ਸਕਦਾ ਪਸ਼ੂ, ਪਹਿਲਾਂ ਵੀ ਸੂ ਸਕਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਦੁੱਧ ਦਿੱਤਾ ਵਾ ਇਹਨੇ ਦੂਜੇ ਸੂਏ ਦੇ ਵਿੱਚ?
ਦੁੱਧ ਬਈ ਤੇਰਾਂ ਤੋਂ ਚੌਦਾਂ ਕਿਲੋ ਆਰਾਮਦਾਰੀ ਨਾਲ ਖੁੱਲਾ ਚੋਇਆ ਵਾ ਇਹਨਾਂ ਦਾ।
ਠੀਕ ਆ।
ਹਾਂਜੀ।
ਤੇ ਇਸ ਵਾਰ ਫਿਰ ਵਧੀਆ ਉਮੀਦ ਆ?
ਐਤਕੀ ਬਈ ਤੇਰਾਂ ਚੌਦਾਂ ਤਾਂ ਦਊਗੀ ਦਊਗੀ, ਜਿਹੜੇ ਹਿਸਾਬ ਨਾਲ ਮਤਲਬ ਐਤਕੀ ਸਾਂਭੀ ਇਹਨਾਂ ਨੇ ਤੇ ਮਤਲਬ ਪੰਦਰਾਂ ਸੋਲਾਂ ਤੱਕ ਦੋ ਕਿਲੋ ਦਾ ਜੰਪ ਤਾਂ ਮਾਰ ਹੀ ਜਾਂਦਾ ਜਾਨਵਰ।
ਹੂੰ ਹੂੰ
ਬਹੁਤ ਚੰਗੀ ਤਿਆਰੀ ਹੈ।
ਬਾਕੀ ਸੇਵਾ ਤੇ ਹੁੰਦਾ, ਬਾਕੀ ਪਹਿਲਾਂ ਸਾਂਭ ਸੰਭਾਲ ਤੇ ਵੀ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕੋਈ ਸੀਮਨ ਦਾ ਪਤਾ ਕੋਈ ਜਿਹੜਾ ਇਹਦੇ ਲੱਗਿਆ ਵਾ?
ਨਹੀਂ, ਸੀਮਨ ਇਹਨਾਂ ਨੇ ਬਾਈ ਸੀਮਨ ਪਹਿਲਾਂ ਸਾਂਭ ਕੇ ਨਹੀਂ ਰੱਖਿਆ ਇਹਨਾਂ ਨੇ।
ਹੂੰ
ਹਾਂ, ਸੀਮਨ ਉਹ ਚੰਗੇ ਤੋਂ ਗੱਭਣ ਆ, ਮਤਲਬ ਸਾਂਭ ਕੇ ਨਹੀਂ ਰੱਖਿਆ ਇਹਨਾਂ ਨੇ, ਇਹਨਾਂ ਦੀ ਨੌਲੇਜ ਇੰਨੀ ਹੈ ਨਹੀਂ ਇਹਨਾਂ ਨੂੰ, ਸਟਰਾ ਨਹੀਂ ਸਾਂਭਿਆ।
ਅੱਛਾ, ਹੈ ਚੰਗੇ ਤੋਂ ਹੀ ਆ। ਠੀਕ ਆ, ਸਟਰਾ ਨਹੀਂ ਸਾਂਭਿਆ ਜਾਣੀ।
ਹਾਂ, ਝੋਟੀ ਪਿਛਲੇ ਸੂਏ ਵਾਲੀ ਇਹਦੀ ਗਿਆਰਾਂ ਕਿਲੋ ਦੁੱਧ ਦੇਈ ਜਾਂਦੀ ਹੈ।
ਠੀਕ ਆ।
ਹਾਂ, ਜਦੋਂ ਪਹਿਲੇ ਸੂਏ ਸੀਗੀ ਨਾ ਇਹਦੀ ਗਿਆਰਾਂ ਕਿਲੋ ਦੁੱਧ ਦੇਈ ਜਾਂਦੀ ਵਧੀਆ ਝੋਟੀ ਇਹਦੀ।
ਹੂੰ ਠੀਕ ਆ, ਵਧੀਆ ਸੀਮਨ ਲੱਗਿਆ ਹੋਣਾ ਜਾਣੀ।
ਹਾਂਜੀ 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 ਹਾਂਜੀ।
ਠੀਕ ਆ। ਤੇ ਰੇਟ ਆਪਾਂ ਕਿੰਨਾ ਕਰਦੇ ਆ?
ਰੇਟ ਤਾਂ ਬਈ ਫੋਨ ਤੇ ਕਰ ਦਿਆਂਗੇ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਹਾਂਜੀ, ਜਾਇਜ਼ ਹੀ ਹੋਊਗਾ ਬਈ।
ਠੀਕ ਆ, ਜਾਇਜ਼ ਹੀ ਹੋਊਗਾ ਨਾ।
ਹਾਂ।
ਠੀਕ ਆ।
ਹੂੰ।
ਤੇ ਬਾਈ ਚੋਣ ਚਾਣ ਚ ਕਿਵੇਂ ਰਹੀ ਆ?
ਚੋਣ ਚਾਈ ਚੋਣ ਚਵਾਈ ਚ ਬਈ ਬਹੁਤ ਪੋਲੀ ਯਾਰ, ਥਣ ਵੀ ਵਧੀਆ ਮੁੱਠੀ ਵਾਲਾ, ਐ ਨੀ ਵੀ ਐਂ ਇੱਕ ਤਾਂ ਬਣੇ ਵੀ ਹੁੰਦੇ ਨੌਹਾਂ ਜਾਂ ਨਾ ਬਣੇ ਪਏ ਹੁੰਦੇ ਨਾ ਖੁੱਲ੍ਹੇ ਜੇ, ਵਧੀਆ ਸਫਾਈ ਵਾਲਾ ਥਣ ਆ, ਸਫਾਈ ਵਾਲਾ ਸੀਲ ਬਈ ਚਵਾਈ ਦੀ ਬਹੁਤ ਠੰਡੀ ਸੀਲ ਆ।
ਬੋਲੀ ਆ। ਹੂੰ ਸਫਾਈ ਵਾਲਾ। ਤੇ ਉਹ ਸੀਲ ਰਹੀ ਆ ਚੋਣ ਚ?
ਹੁਣ ਮੇਰਾ ਤਾਂ ਸਹੀ ਗੱਲ ਦੱਸਾਂ ਨਾ, ਕੋਲੇ ਤੇ ਦੇਖ ਲੈ ਖੜਾ ਹਨਾ, ਉੱਪਰ ਭੋਰਾ ਨਹੀਂ ਮੰਨਦੀ, ਬਾਕੀ ਥਣਾ ਥੁਣਾ ਦੇ ਦੇਖ ਲਓ।
ਹੂੰ ਹੂੰ ਠੀਕ ਆ, ਚੰਗੀ ਹੈਗੀ। ਤੇ ਬਾਕੀ ਹੋਰ ਭਾਰ ਭੂਰਨ ਨੂੰ?
ਹਾਂ ਨਹੀਂ ਭਾਰ ਪੂਰਾ ਨਹੀਂ ਬਈ, ਕੋਈ ਦਿੱਕਤ ਹੀ ਨਹੀਂ ਕੋਈ।
ਠੀਕ ਆ, ਤਸੱਲੀ ਆ ਸਾਰੀ?
ਹਾਂ ਝੋਟੀ ਪੂਰੀ ਫੁੱਲ ਤਸੱਲੀ ਵਾਲਾ ਕੰਮ ਆ। ਝੋਟੀ ਬਈ ਨਿੱਗਰ ਵੀ ਬਹੁਤ ਆ ਤੇ ਬਾਕੀ ਥੱਲੋਂ ਥੱਲੋਂ ਤੁਹਾਨੂੰ ਦੀਂਦੀ ਸਫਾਈ ਕਿੰਨੀ ਹੈ ਹਨਾ ਬਈ।
ਠੀਕ ਆ, ਤੇ ਖੋਲ ਲਾ ਫਿਰ ਉਹਨੂੰ, ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ ਖੋਲ ਕੇ ਦਿਖਾ ਬਈ।
ਲਓ ਵੀ ਦੋਸਤੋ, ਗੇੜਾ ਆਪਾਂ ਦਬਾ ਦਿੰਨੇ ਆ, ਜੇ ਨਾ ਡਰੀ, ਮੇਰਾ ਉਪਰਾ ਕਰਕੇ ਥੋੜਾ ਘਣਾ ਡਰ ਸਕਦੀ ਆ। ਤੇ ਤੋਰ ਕੇ ਦਿਖਾਉਣ ਦੀ ਤੁਹਾਨੂੰ ਆਪਾਂ ਕੋਸ਼ਿਸ਼ ਕਰਦੇ ਆ, ਆਪਾਂ ਨੇੜੇ ਵਾਲਾ ਨਹੀਂ ਜਾਂਦੇ।
ਇੱਧਰ ਨੂੰ ਤੋੜਦੀ, ਉੱਥੇ ਹੀ ਬੰਨ੍ਹਦੀ,
ਸਾਂਭੀ ਬੜੀ ਚੰਗੀ ਆ, ਤਕਰੀਬਨ ਹਫ਼ਤਾ ਕੁ ਪਿਆ ਗਾ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਕਈ ਵਾਰੀ ਉੱਪਰ ਨੀਚੇ ਦਿਨ ਲੈ ਜਾਂਦਾ ਹੁੰਦਾ।
ਉੱਥੇ ਹੀ ਬੰਨ੍ਹਦੀ, ਉੱਥੇ ਹੀ ਉੱਥੇ ਹੀ ਬੰਨ, ਉੱਥੇ ਹੀ ਨਾਲੇ ਬੰਨ੍ਹਦੇ ਉੱਥੇ।
ਉਧਰ ਨੂੰ ਲੈ ਜਾ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈ, ਬਾਕੀ ਚੰਗੀ ਆ, ਸਾਫ ਸੁਥਰੀ ਆ, ਕੁੰਡੇ ਸਿੰਗ ਆ ਤੇ ਥਣ ਥੁਣ ਵੀ ਚੰਗੇ ਆ। ਬੰਦ ਇੱਥੇ।
ਆ ਗਏ ਜੀ, ਆ ਗਏ, ਬਸ ਆ ਗਏ, ਆ ਗਏ,
ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ, ਸਿੰਗ ਦੇਖ ਸਕਦੇ ਹੋ।
ਆ ਗਏ, ਆ ਗਏ।
ਧੱਕੀ ਉਧਰੋਂ ਇੱਧਰ ਨੂੰ।
ਫੋਨ ਕੰਮ ਧੰਦੇ ਤੇ ਬਾਹਲੇ ਆ, ਬੰਦਾ ਹੁਣ ਉਡੀਕੀ ਜਾਂਦਾ ਮੈਨੂੰ ਆ ਖੜਾ। ਫਿਰ ਪੱਠੇ ਵੱਢ ਕੇ ਬੈਂਕ 'ਚ ਜਾ ਕੇ ਆਉਣਾ ਭਾਈ ਰੁੱਤੇ, ਕੰਮ ਬਾਹਲੇ ਆ।
ਬਾਡੀ ਢਾਂਚਾ ਵੀ ਚੰਗਾ ਤੇ ਆਰਡਰ ਬਣਾਉਣਾ ਸਟਾਰਟ ਕਰਤਾ। ਤੇ ਥਣ ਵੀ ਬਹੁਤ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆ, ਬਹੁਤ ਵਧੀਆ। ਤੇ ਬਾਕੀ ਹਰ ਪੱਖ ਤੋਂ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਹੂੰ ਰੇਟ ਦਾ ਫੋਨ ਤੇ ਕਹਤਾ ਪ੍ਰਿੰਸ, ਕਹਿੰਦਾ ਫੋਨ ਤੇ ਕਹ ਮਾਰ
ਆਰਡਰ ਬੈਕ ਨੂੰ ਵੀ ਚੰਗਾ ਦਿਖਾਉਂਦੀ ਆ, ਇਹਦਾ ਵੀ ਤਿਆਰੀ ਤੇ ਆਊਗੀ, ਚੰਗਾ ਆਰਡਰ ਤਿਆਰ ਕਰ ਲੂਗੀ।
ਨੰਬਰ ਬੋਲਦੀ ਹੁਣ ਫੋਨ ਦੇ ਵਿੱਚ।
ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।